ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਭ ਨੂੰ ਇੱਕ ਮੰਦਭਾਗੀ ਖਬਰ ਮਿਲੀ ਗਈ ਹੋਊਗੀ, ਸੰਗੀਤ ਸਮਰਾਟ ਜਨਾਬ charanjit ahuja ਸਾਹਿਬ ਸਾਡੇ ਵਿਚਕਾਰ ਨਹੀਂ ਰਹੇ। ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੇ ਚੱਲਦਿਆਂ ਉਸ ਨਾਲ ਜੂਝਦਿਆਂ ਉਹਨਾਂ ਨੇ ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਸਾਨੂੰ ਸਭ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਲੱਗਿਆ, ਖਾਸ ਕਰਕੇ ਚਲੋ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ amar singh chamkila ਜੀ ਦੇ ਜਿੰਨੇ ਵੀ ਸਰੋਤੇ ਸੀਗੇ ਉਹਨਾਂ ਨੂੰ ਇਸ ਗੱਲ ਦਾ ਸਭ ਤੋਂ ਜ਼ਿਆਦਾ ਦੁੱਖ ਲੱਗਿਆ, ਕਿਉਂਕਿ chamkila ਜੀ ਦੀ ਜਿੰਨੀ ਵੀ ਰਿਕਾਰਡਿੰਗਾਂ ਸੀਗੀਆਂ, ਸਿਰਫ ਇੱਕ ਈ ਪੀ ਨੂੰ ਛੱਡ ਕੇ ਜਿਹੜਾ ਚਾਰ ਗੀਤਾਂ ਦਾ ਸੀਗਾ, ਉਹ ਸਾਰੀਆਂ charanjit ahuja ਸਾਹਿਬ ਨੇ ਹੀ ਕੀਤੀਆਂ ਸੀਗੀਆਂ। ਉਹਨਾਂ ਸਭਨਾਂ ਵਿੱਚ charanjit ahuja ਸਾਹਿਬ ਦਾ ਹੀ ਮਿਊਜ਼ਿਕ ਸੀਗਾ। ਤੇ ਅੱਜ ਨਾ ਇੱਕ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ। ਦੇਖੋ, ਸਾਨੂੰ ਤਾਂ ਉਸ ਚੀਜ਼ ਦਾ ਅਫਸੋਸ ਹੋ ਰਿਹਾ, ਬੇਹੱਦ ਅਫਸੋਸ ਹੋ ਰਿਹਾ ਉਸ ਚੀਜ਼ ਦਾ। ਗੱਲ ਇਹ ਹੈ ਵੀ ਤਿੰਨ ਚਾਰ ਮਹੀਨੇ ਤੋਂ ਸਾਨੂੰ charanjit ahuja ਸਾਹਿਬ ਦੀ interview ਬਾਰੇ ਡੇਟ ਮਿਲੀ ਹੋਈ ਸੀ, ਡੇਟ ਦਿੱਤੀ ਹੋਈ ਸੀ। ਮਤਲਬ ਬਹੁਤ ਬਸ ਸਾਡੇ ਤੋਂ ਇਸ ਗੱਲ ਦੀ ਲਾਓ ਵੀ ਘੋਲ ਹੋ ਗਈ ਸਾਡੇ ਤੋਂ ਇਸ ਗੱਲ ਦੀ। ਮਜਬੂਰੀ ਇਹ ਸੀ ਸਾਡੀ, ਸਾਡੇ ਕੋਲ ਇਕਵਿਪਮੈਂਟਸ ਦੀ ਕਮੀ ਸੀਗੀ, ਸਾਡੇ ਕੋਲ ਸਾਧਨਾਂ ਦੀ ਕਮੀ ਹੋਣ ਕਰਕੇ ਸਾਡੇ ਤੋਂ ਉਸ ਮਹਾਨ ਸੰਗੀਤਕਾਰ ਦੀ ਜਿਹੜੀ interview ਸੀਗੀ ਉਹ ਕਰਨ ਦਾ ਸਾਨੂੰ ਸੁਭਾਗ ਪ੍ਰਾਪਤ ਨਹੀਂ ਹੋਇਆ। ਇਸ ਗੱਲ ਦਾ ਸਾਨੂੰ ਰਹਿੰਦੀ ਜ਼ਿੰਦਗੀ ਤੱਕ ਅਫਸੋਸ ਰਹੂਗਾ, ਕਿਉਂਕਿ ਹੁਣ ਤੱਕ ਜਿੰਨੀ ਵੀ charanjit ahuja ਸਾਹਿਬ ਦੀਆਂ ਗਿਣਵੇਂ ਚੁਣਵੀਆਂ ਜਿਹੀਆਂ ਇੰਟਰਵਿਊਜ਼ ਆਈਆਂ ਨੇ, ਉਹਨਾਂ ਬਾਰੇ ਉਹਨਾਂ ਸਪੈਸ਼ਲ chamkila ਸਾਹਿਬ ਬਾਰੇ ਕੋਈ ਗੱਲ ਨਹੀਂ ਕੀਤੀ। ਬਿਲਕੁਲ ਥੋੜ੍ਹੀ ਜਿਹੀ ਗੱਲ ਸੰਖੇਪ ਵਿੱਚ ਉਹ ਗੱਲ ਕਰਕੇ ਇਹ ਕਹਿ ਕੇ ਸਮਾਪਤ ਕਰ ਦਿਆ ਕਰਦੇ ਸੀ ਕਿ ਕਦੇ ਖੁੱਲ੍ਹ ਕੇ ਚਮਕੀਲੇ ਬਾਰੇ ਆਪਾਂ ਇੱਕ ਸਪੈਸ਼ਲ ਐਪੀਸੋਡ ਬਣਾਵਾਂਗੇ ਪੂਰੀ ਘੰਟੇ ਦਾ, ਉਹਦੇ ਵਿੱਚ ਗੱਲ ਕਰਾਂਗੇ ਚਮਕੀਲੇ ਬਾਰੇ ਸਿਰਫ। ਪਰ ਇਹ ਸੁਭਾਗ ਕਿਸੇ ਨੂੰ ਪ੍ਰਾਪਤ ਨਹੀਂ ਹੋਇਆ। ਸਾਨੂੰ ਹੋਣਾ ਸੀ, ਡੇਟ ਵੀ ਮਿਲੀ ਹੋਈ ਸੀ, ਪਰ ਥੋੜ੍ਹਾ ਜਿਹਾ ਉਹਨਾਂ ਦਾ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਥੋੜ੍ਹਾ ਜਿਹਾ ਉਹ ਪਿੱਛੇ ਪੈ ਰਿਹਾ ਸੀ, ਪਰ ਫੇਰ ਵੀ ਉਹਨਾਂ ਇਹ ਚੀਜ਼ ਕਰ ਲੈਣੀ ਸੀ। ਪਰ ਇਸ ਪਿੱਛੇ ਸਾਡੀ ਬਹੁਤ ਵੱਡੀ ਘੋਲ ਰਹਿ ਗਈ, ਸਾਡੀ ਮਜਬੂਰੀ ਸੀ ਇਸ ਪਿੱਛੇ। ਅਤੇ ਹੁਣ ਮਤਲਬ ਇਸ ਗੱਲ ਦਾ ਸੋਚਿਆ ਕੁਛ ਨਹੀਂ ਬਣਦਾ। ਅਤੇ chamkila ਸਾਹਿਬ ਬਾਰੇ ਬਹੁਤ ਯਾਦਾਂ ਸੀਗੀਆਂ ਉਹਨਾਂ ਕੋਲ। ਉਹ ਵੀ ਚਾਹੁੰਦੇ ਸੀ ਕਿ chamkila ਕਿ ਚਮਕੀਲੇ ਬਾਰੇ ਕੋਈ ਸਪੈਸ਼ਲ ਮੇਰੇ ਕੋਲ ਆ ਕੇ ਕੋਈ ਇੱਕ ਐਪੀਸੋਡ ਕਰੇ, ਉਹ ਸਿਰਫ ਚਮਕੀਲੇ 'ਤੇ ਹੋਵੇ। ਪਰ ਮੈਂ ਇੱਥੇ ਇਹ ਵੀ ਕਹੂੰਗਾ ਕਿ ਬਹੁਤ ਇੱਦਾਂ ਦੇ ਅਦਾਰੇ ਨੇ ਜਿਹੜੇ ਬਾਹਰੋਂ ਚੱਲਦੇ ਨੇ, ਪਰ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ ਵੀ ਸਾਡਾ ਇੱਕ ਬਹੁਤ ਛੋਟਾ ਜਿਹਾ ਅਦਾਰਾ ਹੈ, ਉਸ ਅਦਾਰੇ ਦਾ ਜਿਹੜਾ ਦਾਇਰਾ ਉਹ ਵੀ ਬਹੁਤ ਛੋਟਾ ਹੈ। ਸਾਡੇ ਤੋਂ ਵੱਡੇ ਬਹੁਤ ਅਦਾਰੇ ਬੈਠੇ ਨੇ ਜਿਹੜੇ ਵਿਦੇਸ਼ਾਂ ਤੋਂ ਵੀ ਚੱਲਦੇ ਨੇ, ਉਹਨਾਂ ਨੇ ਵੀ ਕਿਸੇ ਨੇ ਵੀ ਜਾਣੀ ਇਸ ਟੋਪਿਕ 'ਤੇ charanjit ahuja ਸਾਹਿਬ ਨਾਲ, ਹਾਲਾਂਕਿ ਉਹਨਾਂ ਦੇ ਵੀ interview ਦੇ ਵਿੱਚ charanjit ahuja ਇਹ ਗੱਲ ਕਹਿ ਰਹੇ ਨੇ ਕਿ ਚਮਕੀਲੇ ਬਾਰੇ ਆਪਾਂ ਕਿਸੇ ਦਿਨ ਖੁੱਲ੍ਹ ਕੇ ਇੱਕ ਘੰਟਾ ਗੱਲਬਾਤ ਕਰਾਂਗੇ, ਵੀ ਤੁਸੀਂ ਫੇਰ ਆਪਣਾ ਆਪਾਂ ਸਮਾਂ ਮਿਲਾ ਲਾਂਗੇ ਵੀ ਆਪਾਂ ਕਰਾਂਗੇ। ਪਰ ਉਹਨਾਂ ਨੇ ਵੀ ਕਿਉਂਕਿ ਹੁਣ ਤੱਕ ਤਾਂ ਮੂਹਰੇ ਨਹੀਂ ਆਈ, ਮੈਂ ਆਸ ਕਰਦਾ ਵੀ ਹੋਈ ਹੋਵੇ ਉਹਨਾਂ ਦੀ ਕੋਈ ਇੱਦਾਂ ਦੀ interview ਵੀ ਜਲਦ ਬਾਹਰ ਆਵੇ, ਪਰ ਕਿਸੇ ਨੇ ਵੀ ਕੋਈ ਕੋਸ਼ਿਸ਼ ਨਹੀਂ ਕੀਤੀ chamkila ਸਾਹਿਬ ਬਾਰੇ charanjit ahuja ਨਾਲ ਸਪੈਸ਼ਲ chamkila ਸਾਹਿਬ ਬਾਰੇ ਹੀ ਮਤਲਬ ਗੱਲ ਕੀਤੀ ਹੋਵੇ। ਇਹ ਉਹਨਾਂ ਦੀ ਮਜਬੂਰੀ ਆਪਾਂ ਸਮਝ ਸਕਦੇ ਹਾਂ, ਕਿਉਂਕਿ ਇਸ ਪਿੱਛੇ ਕਾਰਨ ਵੱਡਾ ਤਾਂ ਉਹੀ ਹੈ, ਉਹਨਾਂ ਨੇ ਮੁਨਾਸਬ ਨਹੀਂ ਸਮਝਿਆ ਕਿ ਚਮਕੀਲੇ ਬਾਰੇ ਹੀ ਇਕੱਲੇ ਬਾਰੇ charanjit ahuja ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਜਿੱਥੇ ਵੀ charanjit ahuja ਨੇ ਜੇਕਰ ਦੋ ਸ਼ਬਦ ਵੀ ਬੋਲੇ ਨੇ ਤਾਂ ਉਹ chamkila ਸਾਹਿਬ ਦੇ ਸਤਿਕਾਰ ਲਈ ਹੀ ਬੋਲੇ ਨੇ, ਚੰਗੇ ਹੀ ਬੋਲੇ ਨੇ। ਪਰ ਫਿਰ ਵੀ ਸਾਨੂੰ ਇਹ ਸੁਭਾਗ ਮਿਲਣਾ ਸੀ। ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ, ਅਸੀਂ ਆਪਣੇ ਆਪ ਨੂੰ ਅਭਾਗੇ ਸਮਝ ਰਹੇ ਹਾਂ ਜੋ ਇਸ ਮਹਾਨ ਰੂਹ ਦੀ interview ਨਹੀਂ ਕਰ ਸਕੇ। ਤਾਂ ਇੱਕ ਛੋਟੀ ਜਿਹੀ ਪੁਰਾਣੀ interview ਤੁਹਾਡੇ ਨਾਲ charanjit ahuja ਦੀ, ਜਿਹੜੀ ਸਿਰਫ chamkila ਸਾਹਿਬ ਬਾਰੇ ਹੀ ਹੋਈ ਹੈ, ਉਹ ਜਿਹੜੇ ਸਵਾਲ ਜਵਾਬ ਨੇ, ਨਵੀਆਂ ਗੱਲਾਂ ਨੇ, ਇੱਦਾਂ ਦੀਆਂ ਗੱਲਾਂ ਨੇ ਜਿਹੜੇ ਹੁਣ ਤੱਕ ਸੰਸ਼ੇ ਬਣੇ ਹੋਏ ਸੀ, ਉਹਨਾਂ ਦੇ ਸਵਾਲ ਵੀ ਚਮ charanjit ahuja ਸਾਹਿਬ ਨੇ ਇਹੋ ਜਿਹੇ ਦਿੱਤੇ ਨੇ ਉਹਦੇ ਵਿੱਚ, ਜਿਨ੍ਹਾਂ 'ਤੇ ਆਪਾਂ ਨੂੰ ਫੁੱਲ ਸਟੋਪ ਲਾ ਦੇਣਾ ਚਾਹੀਦਾ ਵੀ ਉਹ ਜਵਾਬ ਨੇ ਜਿਹੜੇ ਉਹ ਪੱਥਰ 'ਤੇ ਲਕੀਰ ਵਾਂਗੂ ਨੇ। ਠੀਕ ਹੈ ਜੀ, ਅਤੇ ਆਜੋ ਸ਼ੁਰੂ ਕਰਦੇ ਹਾਂ ਬਿਨਾਂ ਤੁਹਾਡਾ ਸਮਾਂ ਗਵਾਏ। ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ ਅਤੇ ਅਰਦਾਸ ਕਰਿਓ ਇਸ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਥਾਂ ਬਖਸ਼ਣ। ਆਜੋ ਸ਼ੁਰੂ ਕਰਦੇ ਹਾਂ। ਤੁਹਾਡੀ ਚਮਕੀਲੇ ਨਾਲ ਪਹਿਲੀ ਮੁਲਾਕਾਤ ਕਦੋਂ ਹੋਈ? ਅੱਗੇ charanjit ahuja ਸਾਹਿਬ ਕੀ ਕਹਿੰਦੇ ਨੇ? ਮੇਰੀ ਪਹਿਲੀ ਮੁਲਾਕਾਤ amar singh chamkila ਨਾਲ ਉਦੋਂ ਹੋਈ ਜਦੋਂ ਉਹ ਸੁਰਿੰਦਰ ਛਿੰਦੇ ਨਾਲ ਬਤੌਰ ਗੀਤਕਾਰ ਆਇਆ ਕਰਦਾ ਸੀ। ਸੁਰਿੰਦਰ ਛਿੰਦੇ ਦਾ ਸ਼ਾਗਿਰਦ ਹੋਣ ਕਰਕੇ ਉਹ ਉਸ ਨਾਲ ਹੀ ਆਉਂਦਾ ਸੀ। ਮੇਰੀ ਉਸ ਨਾਲ ਪਹਿਲੀ ਮੁਲਾਕਾਤ ਸੁਰਿੰਦਰ ਛਿੰਦੇ ਨੇ ਹੀ ਕਰਾਈ ਸੀ। ਚਮਕੀਲੇ ਦੀ ਗਾਇਕੀ ਕਿਹੋ ਜਿਹੀ ਸੀ? ਬੜੀ ਲਾਜਵਾਬ ਗਾਇਕੀ ਸੀ ਉਸਦੀ। ਬੜਾ ਕਮਾਲ ਦਾ ਬੰਦਾ ਸੀ, ਕਮਾਲ ਦਾ ਕੰਪੋਜ਼ਰ ਸੀ, ਕਮਾਲ ਦਾ ਗੀਤਕਾਰ ਅਤੇ ਕਮਾਲ ਦਾ ਗਾਇਕ ਸੀ ਉਹ। ਉਹ ਆਪਣੀਆਂ ਕੰਪੋਜੀਸ਼ਨਾਂ ਆਪ ਬਣਾਇਆ ਕਰਦਾ ਸੀ। ਉਹ ਬਹੁਤ ਵੱਡਾ ਲੇਖਕ ਸੀ, ਉਸਦਾ ਕੋਈ ਜਵਾਬ ਨਹੀਂ ਸੀ। ਆਮ ਲੋਕਾਂ ਦੀ ਉਹਦੇ ਬਾਰੇ ਕੀ ਰਾਏ ਸੀ, ਮੈਂ ਤੁਹਾਨੂੰ ਦੱਸਣ ਲੱਗਿਆ ਹਾਂ। ਗਾਜ਼ੀਆਬਾਦ ਬਾਰਡਰ 'ਤੇ ਮੇਰੇ ਇੱਕ ਦੋਸਤ ਦੀ ਟਰਾਂਸਪੋਰਟ ਕੰਪਨੀ ਸੀ। ਮੈਂ ਉਹਨਾਂ ਨੂੰ ਮਿਲਣ ਗਿਆ। ਉੱਥੇ ਦੋ ਡਰਾਈਵਰ ਬੈਠੇ ਸੀ। ਉਹਨਾਂ ਦਾ ਉੱਥੇ ਟਰੱਕ ਖੜ੍ਹਾ ਸੀ। ਉਹਨਾਂ ਨੇ ਚਮਕੀਲੇ ਦੀ ਟੇਪ ਲਾਈ ਹੋਈ ਸੀ ਜੋ ਮੇਰੀ ਰਿਕਾਰਡ ਕੀਤੀ ਹੋਈ ਸੀ। ਉਹ ਮੈਨੂੰ ਨਹੀਂ ਸੀ ਜਾਣਦੇ ਕਿ ਇਹ ਕੌਣ ਹੈ। ਆਪਸ ਵਿੱਚ ਦੋਵੇਂ ਗੱਲਾਂ ਕਰ ਰਹੇ ਸੀ। ਕੋਲੇ ਇੱਕ ਐਸ ਟੀ ਡੀ ਸੀ, ਕਿਸੇ ਦੀ ਬਾਹਰੋਂ ਫਾਰਨ ਤੋਂ ਕਾਲ ਆਈ ਹੋਈ ਸੀ। ਚਮਕੀਲੇ ਦੀ ਕੈਸਟ ਚੱਲਣ ਕਰਕੇ ਉਹਨਾਂ ਨੂੰ ਆਵਾਜ਼ ਨਹੀਂ ਸੀ ਸੁਣ ਰਹੀ। ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਜਰਾ ਟੇਪ ਬੰਦ ਕਰ ਦਿਓ ਜਾਂ ਹੌਲੀ ਕਰ ਲਓ, ਮੈਨੂੰ ਬਾਹਰੋਂ ਕਾਲ ਆਈ ਹੋਈ ਹੈ, ਸਾਨੂੰ ਉਹਨਾਂ ਦੀ ਆਵਾਜ਼ ਨਹੀਂ ਸੁਣਦੀ। ਉਹਨਾਂ ਨੇ ਟੇਪ ਬੰਦ ਕਰ ਦਿੱਤੀ। ਹੁਣ ਉਹ ਆਪਸ ਵਿੱਚ ਦੋਵੇਂ ਡਰਾਈਵਰ ਗੱਲਾਂ ਕਰਨ ਲੱਗ ਪਏ। ਕਹਿੰਦੇ ਯਾਰ ਬੜਾ ਨਜ਼ਾਰਾ ਆਉਂਦਾ ਸੀ ਚਮਕੀਲੇ ਦੀਆਂ ਕੈਸਟਾਂ ਸੁਣ ਕੇ, ਇਹੋ ਜਿਹਾ ਵਧੀਆ ਕਲਾਕਾਰ ਸੀ, ਉਂਝ ਹੀ ਮਾਰਤਾ ਕਿਸੇ ਨੇ। ਹੁਣ ਤਾਂ ਹੋਰ ਕਿਸੇ ਦਾ ਗਾਣਾ ਸੁਣਨ ਨੂੰ ਰੂਹ ਹੀ ਨਹੀਂ ਕਰਦੀ, ਜੀ ਕਰਦਾ ਗੱਡੀਆਂ 'ਚੋਂ ਟੇਪਾਂ ਹੀ ਪਟਵਾ ਦਈਏ। ਇਹ ਗੱਲ ਮੈਂ ਆਪਣੇ ਕੰਨੀਂ ਸੁਣੀ ਸੀ ਉਹਨਾਂ ਡਰਾਈਵਰਾਂ ਤੋਂ। ਅੱਗੇ charanjit ahuja ਨੂੰ ਪੱਤਰਕਾਰ ਕੀ ਪੁੱਛਦਾ, ਚਮਕੀਲੇ ਨੂੰ ਰਾਗਾਂ ਬਾਰੇ ਕਿੰਨੀ ਕੁ ਸਮਝ ਸੀ?
ਮੈਂ ਤਾਂ ਇਹੋ ਕਹਾਂਗਾ ਕਿ ਜਿੰਨੇ ਵੀ ਚਮਕੀਲੇ ਦੇ ਸਮਕਾਲੀ ਗਾਇਕ ਹਨ, ਉਹਨਾਂ ਸਾਰਿਆਂ ਨਾਲੋਂ ਵੱਧ ਰਾਗਾਂ ਬਾਰੇ ਚਮਕੀਲੇ ਨੂੰ ਹੀ ਜਾਣਕਾਰੀ ਸੀ, ਹੋਰ ਕਿਸੇ ਨੂੰ ਇੰਨੀ ਜਾਣਕਾਰੀ ਨਹੀਂ ਸੀ। ਅਗਰ ਕੋਈ ਕਲਾਕਾਰ ਇਹ ਕਹਿੰਦਾ ਕਿ ਮੈਨੂੰ ਚਮਕੀਲੇ ਨਾਲੋਂ ਵੱਧ ਜਾਣਕਾਰੀ ਸੀ, ਤਾਂ ਉਹ ਕੋਰਾ ਝੂਠ ਬੋਲਦਾ ਹੈ, ਨਾਟਕ ਕਰਦਾ ਹੈ, ਡਰਾਮਾ ਕਰਦਾ ਹੈ, ਆਪਣੇ ਆਪ ਨਾਲ ਧੋਖਾ ਕਰਦਾ ਹੈ। ਬਾਕੀ ਕਲਾਕਾਰਾਂ ਨੂੰ ਉਸ ਤੋਂ ਘੱਟ ਹੀ ਹੋਊਗੀ, ਉਸ ਤੋਂ ਵੱਧ ਬਿਲਕੁਲ ਵੀ ਨਹੀਂ। ਚਮਕੀਲੇ ਦੀ ਪ੍ਰਸਿੱਧੀ ਦਾ ਕੀ ਕਾਰਨ ਸੀ? ਉਹ ਵਾਕਈ ਸਾਰੇ ਕਲਾਕਾਰਾਂ ਨੂੰ ਪਿੱਛੇ ਛੱਡ ਗਿਆ ਸੀ। ਪ੍ਰਸਿੱਧੀ ਦਾ ਕਾਰਨ ਤਾਂ ਮੈਂ ਸਭ ਤੋਂ ਵੱਡਾ ਇਹੋ ਮੰਨਦਾ ਹਾਂ ਕਿ ਉੱਪਰ ਵਾਲੇ ਦੀ ਬਖਸ਼ਿਸ਼ ਹੋਣੀ ਜ਼ਰੂਰੀ ਹੈ। ਇੱਕ ਗੱਲ ਤਾਂ ਤੁਹਾਨੂੰ ਮੰਨਣੀ ਹੀ ਪਵੇਗੀ ਕਿ ਕਲਾਕਾਰ ਤਾਂ ਕਲਾਕਾਰ ਹੀ ਹੈ, ਉਸ ਦੀ ਟੇਪ ਚੱਲੇ ਚਾਹੇ ਨਾ ਚੱਲੇ, ਪ੍ਰਸਿੱਧੀ ਹੋਵੇ ਚਾਹੇ ਨਾ ਹੋਵੇ। ਇਹ ਨਹੀਂ ਕਿ ਜੇਕਰ ਚਾਰ ਕਲਾਕਾਰ ਪ੍ਰਸਿੱਧ ਹਨ, ਇਹ ਨਾ ਸਮਝ ਲਿਆ ਜਾਵੇ ਕਿ ਇਹੋ ਕਲਾਕਾਰ ਹਨ, ਹੋਰ ਕੋਈ ਕਲਾਕਾਰ ਹੀ ਨਹੀਂ। ਕਈ ਗਾਇਕ ਅਜਿਹੇ ਹਨ ਜੋ ਆਪਣੀ ਗੁੰਮਨਾਮੀ ਦੇ ਹਨੇਰੇ ਵਿੱਚ ਹੀ ਬੈਠੇ ਹਨ। ਮੈਂ ਸਮਝਦਾ ਹਾਂ ਕਿ ਪਰਮਾਤਮਾ ਦੀ ਪੂਰੀ ਬਖਸ਼ਿਸ਼ ਤੇ ਮਿਹਰ ਸੀ ਚਮਕੀਲੇ ਉੱਤੇ, ਜਿਸ ਕਰਕੇ ਉਹ ਲੋਕਾਂ ਦਾ ਚਹੇਤਾ ਗਾਇਕ ਹੋ ਕੇ ਪ੍ਰਵਾਨ ਚੜ੍ਹਿਆ ਹੈ। ਬਾਕੀ ਉਸ ਦੀ ਲੇਖਣੀ ਅੱਛੀ ਸੀ। ਲੇਖਣੀ ਵੀ ਤਾਂ ਹੀ ਅੱਛੀ ਹੁੰਦੀ ਹੈ ਜੇਕਰ ਉਹਦੀ ਬਖਸ਼ਿਸ਼ ਹੋਵੇ। ਅੱਗੇ ਸਵਾਲ ਪੁੱਛਦੇ ਨੇ, ਚਮਕੀਲੇ ਨੂੰ ਲੋਕ ਤਰਜ਼ਾਂ ਬਾਰੇ ਕਿੰਨੀ ਕੁ ਜਾਣਕਾਰੀ ਸੀ? ਵੇਖੋ, ਉਸਦਾ ਜਨਮ ਪੇਂਡੂ ਜ਼ਮੀਨ 'ਤੇ ਹੋਇਆ ਸੀ। ਉਸ ਨੂੰ ਇਸ ਜ਼ਮੀਨ ਦਾ, ਇਸ ਮਿੱਟੀ ਦਾ ਅਤੇ ਇਸ ਮਿੱਟੀ ਦੀ ਖੁਸ਼ਬੂ ਦਾ ਪਤਾ ਸੀ। ਉਸਨੇ ਆਪਣੀ ਦਾਦੀ ਨਾਨੀ ਤੋਂ ਸੁਣਿਆ, ਆਪਣੀ ਮਾਂ ਤੋਂ ਸੁਣਿਆ, ਆਪਣੀ ਭੂਆ ਭੈਣ ਤੋਂ ਸੁਣਿਆ, ਜੋ ਵੀ ਉਸਨੇ ਆਪਣੇ ਚੁਫੇਰੇ ਤੋਂ ਸੁਣਿਆ, ਉਹ ਸਭ ਉਹਦੇ ਖੂਨ ਅੰਦਰ ਸੀ। ਪਰ ਇੰਨੀ ਕੁ ਸਮਝ ਤਾਂ ਮੇਰੇ ਖਿਆਲ ਨਾਲ ਹਰ ਇੱਕ ਬੰਦੇ ਨੂੰ ਹੋਣੀ ਚਾਹੀਦੀ ਹੈ। ਉਹ ਤਰਜ਼ਾਂ ਵੀ ਆਪਣੇ ਲੋਕਾਂ ਨਾਲ, ਆਪਣੇ ਸੱਭਿਆਚਾਰ ਨਾਲ ਜੁੜ ਕੇ ਤਿਆਰ ਕਰਦਾ ਸੀ। ਇਹ ਗੁਣ ਸੀ ਚਮਕੀਲੇ ਵਿੱਚ, ਜਿਸ ਕਰਕੇ ਉਸ ਨੂੰ ਲੋਕ ਧੁਨਾਂ ਬਾਰੇ ਬੇਹੱਦ ਸੂਝ ਸੀ। ਅੱਗੇ ਕੀ ਪੁੱਛਦੇ ਨੇ, ਚਮਕੀਲਾ ਤਰਜ਼ਾਂ ਆਪ ਤਿਆਰ ਕਰਦਾ ਸੀ ਜਾਂ ਤੁਸੀਂ ਕਰਦੇ ਸੀ? ਨਹੀਂ ਜੀ, ਚਮਕੀਲਾ ਤਕਰੀਬਨ ਤਰਜ਼ਾਂ ਆਪ ਹੀ ਤਿਆਰ ਕਰਕੇ ਲਿਆਉਂਦਾ ਸੀ। ਹਾਂ, ਕੁਝ ਕੁ ਜਿਹੜੀਆਂ ਸੀਗੀਆਂ ਉਹ ਮੇਰੇ ਵੱਲੋਂ ਬਣਾਈ ਗਈਆਂ ਸੀ, ਪਰ ਗੱਲ ਇਹ ਵੀ ਹੈ ਕਿ ਸਾਰੀਆਂ ਮੈਂ ਵੀ ਬਣਾ ਨਹੀਂ ਸਕਦਾ ਸੀ, ਕਿਉਂਕਿ ਉਦੋਂ ਗੱਲ ਹੋਰ ਹੁੰਦੀ ਸੀ। ਉਦੋਂ ਐਲ ਪੀ ਰਿਕਾਰਡ ਹੋ ਆਇਆ ਕਰਦੇ ਸੀ। ਉਦੋਂ ਗਾਣੇ ਜਾਂ ਤਰਜ਼ਾਂ ਚੋਰੀ ਹੋਣ ਦਾ ਡਰ ਵੀ ਨਹੀਂ ਸੀ। ਕਲਾਕਾਰ ਪਹਿਲਾਂ ਹੀ ਆਪਣੇ ਗਾਣੇ ਤਿਆਰ ਕਰਕੇ ਅਖਾੜਿਆਂ ਵਿੱਚ ਗਾ ਕੇ ਲੋਕਾਂ ਦਾ ਰਿਸਪੌਂਸ ਵੇਖਿਆ ਕਰਦੇ ਸੀ। ਅੱਜ ਕੱਲ੍ਹ ਤਾਂ ਪਹਿਲਾਂ ਕੋਈ ਗਾ ਵੀ ਨਹੀਂ ਸਕਦਾ। ਅੱਜ ਕੱਲ੍ਹ ਟੇਪ ਹੋ ਜਾਂਦੀ ਹੈ, ਦੂਜੇ ਦਿਨ ਨੂੰ ਗਾਣਾ ਭੰਨ ਤੋੜ ਕੇ ਰਿਕਾਰਡ ਹੋ ਜਾਂਦਾ ਹੈ। ਉਦੋਂ ਰਿਕਾਰਡ ਹੋਇਆ ਕਰਦੇ, ਕੈਸਟ ਨਹੀਂ ਸੀ ਹੁੰਦੀ। ਇਸ ਕਰਕੇ ਉਹ ਪਹਿਲਾਂ ਹੀ ਤਿਆਰੀ ਕਰਕੇ ਲਿਆਉਂਦਾ ਸੀ। ਉਸਨੇ ਆ ਕੇ ਮੈਨੂੰ ਦੱਸਣਾ ਕਿ ਭਾਜੀ, ਅੱਜ ਮੈਂ ਆਹ ਗੀਤ ਸਟੇਜ 'ਤੇ ਗਾਇਆ, ਲੋਕਾਂ ਨੇ ਬਹੁਤ ਪਸੰਦ ਕੀਤਾ। ਇਸ ਤੋਂ ਇਲਾਵਾ ਜਿੱਥੇ ਮੇਰੀ ਮਦਦ ਦੀ ਲੋੜ ਹੁੰਦੀ ਸੀ, ਮੈਂ ਕਰਦਾ ਸੀ। ਚਮਕੀਲੇ ਦੀ ਗਾਇਕੀ ਉੱਤੇ ਲੋਕ ਦੋਸ਼ ਲਾਉਂਦੇ ਹਨ ਕਿ ਉਸਨੇ ਅਸ਼ਲੀਲ ਗਾਇਆ, ਤੁਹਾਡਾ ਕੀ ਵਿਚਾਰ ਹੈ?
ਵੇਖੋ ਜੀ, ਇਹ ਇੱਕ ਬੜਾ ਹੀ ਕੰਟਰੋਵਰਸੀ ਵਾਲਾ ਸਵਾਲ ਹੈ ਕਿ ਚਮਕੀਲੇ ਨੇ ਅਸ਼ਲੀਲ ਗਾਇਆ ਹੈ। ਮੈਂ ਇਹ ਕਦੇ ਵੀ ਨਹੀਂ ਮੰਨਾਂਗਾ ਕਿ ਚਮਕੀਲੇ ਨੇ ਅਸ਼ਲੀਲ ਗਾਇਆ ਹੈ। ਚਮਕੀਲੇ ਤੋਂ ਪਹਿਲਾਂ ਜਿਹੜੇ ਸਾਡੇ ਕੋਲ ਰਿਕਾਰਡਿੰਗ ਹੋ ਕੇ ਗੀਤ ਗਏ ਨੇ, ਹੁਣ ਕਿਉਂ ਹੋ ਗਈ ਨੀ ਅੱਖ ਮਾਰ ਕੇ ਓਹਲੇ, ਆਪਣੀ ਕੱਟੀ ਨੂੰ ਸਮਝਾ ਲੈ ਕੱਟੇ ਦਾ ਕੀ ਕਸੂਰ ਆਦਿ ਹੋਰ ਅਨੇਕਾਂ ਅਜਿਹੇ ਗੀਤ ਸੀ ਜੋ ਚਮਕੀਲੇ ਦੀ ਗਾਇਕੀ ਅਤੇ ਗੀਤਕਾਰੀ ਤੋਂ ਬੇਹੱਦ ਅਸ਼ਲੀਲ ਸੀ, ਜਿਨ੍ਹਾਂ ਦੀ ਆਲੋਚਕਾਂ ਨੇ ਭੋਰਾ ਵੀ ਆਲੋਚਨਾ ਨਹੀਂ ਕੀਤੀ। ਚਮਕੀਲੇ ਦੀ ਆਲੋਚਨਾ ਤਾਂ ਸਿਰਫ ਇੱਕ ਧਿਰ ਬਣਾ ਕੇ ਕੀਤੀ ਗਈ ਹੈ। ਉਸ ਦਾ ਵਿਰੋਧੀ ਇੱਕ ਗਰੁੱਪ ਸੀ ਜਿਸ ਨੇ ਉਸ ਦੀ ਵਿਰੋਧਤਾ ਕਰਨਾ ਹੀ ਆਪਣਾ ਫਰਜ਼ ਸਮਝਿਆ ਹੋਇਆ ਸੀ। ਉਸਨੇ ਜੋ ਵੀ ਗਾਇਆ ਹੈ ਉਹ ਸਿੱਧਾ ਗਾਇਆ ਹੈ, ਲੋਕਾਂ ਨੇ ਪਸੰਦ ਕੀਤਾ ਹੈ। ਉਸਦੇ ਕਈ ਆਲੋਚਕਾਂ ਨੇ ਉਸਦੀ ਗਾਇਕੀ ਨੂੰ ਅਸ਼ਲੀਲ ਕਿਹਾ ਹੈ। ਹੋ ਸਕਦਾ ਹੈ ਉਹਨਾਂ ਨੂੰ ਚਮਕੀਲੇ ਦੀ ਗਾਇਕੀ ਅਸ਼ਲੀਲ ਲੱਗਦੀ ਹੋਵੇ, ਪਰ ਮੈਂ ਚਮਕੀਲੇ ਦੀ ਗਾਇਕੀ ਨੂੰ ਭੋਰਾ ਵੀ ਅਸ਼ਲੀਲ ਨਹੀਂ ਮੰਨਦਾ। ਚਮਕੀਲੇ ਤੋਂ ਪਹਿਲਾਂ ਵੀ ਗਾਇਕਾਂ ਨੇ ਲੱਚਰ ਗਾਇਆ ਹੈ ਤੇ ਚਮਕੀਲੇ ਤੋਂ ਬਾਅਦ ਵੀ ਗਾਇਕਾਂ ਨੇ ਲੱਚਰ ਗਾਇਆ ਹੈ। ਪਤਾ ਨਹੀਂ ਚਮਕੀਲੇ ਨੂੰ ਹੀ ਇਸ ਦਾ ਜ਼ਿੰਮੇਵਾਰ ਕਿਉਂ ਸਮਝਿਆ ਜਾਂਦਾ ਹੈ। ਇਹ ਇੱਕ ਵਿਰੋਧੀ ਗਰੁੱਪ ਦੀ ਚਾਲ ਹੈ ਚਮਕੀਲੇ ਨੂੰ ਬਦਨਾਮ ਕਰਨ ਦੀ। ਅੱਗੇ ਕੀ ਸਵਾਲ ਕਰਦੇ ਨੇ ਇਹਨਾਂ ਨੂੰ? ਚਮਕੀਲੇ ਨੇ ਦਗਾਣੇ, ਸੋਲੋ ਗੀਤ, ਲੋਕ ਗੀਤ, ਲੋਕ ਤੱਥ, ਲੋਕ ਗਾਥਾਵਾਂ ਅਤੇ ਧਾਰਮਿਕ ਗੀਤ ਵੀ ਗਾਏ ਹਨ। ਉਹ ਸਾਰੇ ਹੀ ਬਹੁਤ ਮਕਬੂਲ ਹੋਏ। ਇਸ ਦਾ ਕੀ ਕਾਰਨ ਹੈ? ਉਹਦਾ ਜਵਾਬ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੇ ਦਿੱਤਾ ਹੈ ਕਿ ਜਿਸ ਉੱਤੇ ਉੱਪਰ ਵਾਲੇ ਦੀ ਕਿਰਪਾ ਹੋਵੇ, ਜਦ ਉਹ ਕਿਸੇ ਉੱਤੇ ਵੀ ਮਿਹਰ ਕਰ ਦੇਵੇ, ਫਿਰ ਉਸ ਗਾਇਕ ਦੀ ਤਾਂ ਬੱਲੇ ਬੱਲੇ ਹੋ ਹੀ ਜਾਣੀ ਹੈ। ਚਮਕੀਲੇ ਦੀ ਗਾਇਕੀ ਵਿੱਚ ਇਸ ਦੇ ਉਸਤਾਦ ਜਨਾਬ ਸੁਰਿੰਦਰ ਸ਼ਿੰਦੇ ਦਾ ਕਿੰਨਾ ਕੁ ਯੋਗਦਾਨ ਤੁਸੀਂ ਮੰਨਦੇ ਹੋ? ਵੇਖੋ, ਇਸ ਗੱਲ ਬਾਰੇ ਸੁਰਿੰਦਰ ਛਿੰਦਾ ਮੇਰੇ ਤੋਂ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੇ ਹਨ। ਬਾਕੀ ਅੱਗੇ ਚਮ ਸਵਾਲ ਪੁੱਛਦੇ ਨੇ, ਚਮਕੀਲੇ ਨੂੰ ਮਾਰਿਆ ਗਿਆ ਹੈ ਕਿ ਇਸ ਦੇ ਮਾਰਨ ਨਾਲ ਲੱਚਰਤਾ ਘਟ ਗਈ ਹੈ? ਨਹੀਂ ਜੀ, ਚਮਕੀਲੇ ਨੂੰ ਲੱਚਰਤਾ, ਇਹ ਦੇਖੋ ਤੁਸੀਂ ਸਭ ਤੋਂ ਵੱਡੀ ਗੱਲ ਜਿਹੜੀ charanjit ahuja ਸਾਹਿਬ ਨੇ ਕਹੀ ਸੀਗੀ, ਇਹ ਜਿਹੜਾ ਜਵਾਬ ਦੇ ਰਹੇ ਨੇ, ਇਹੀ ਜਾਣੀ ਲਾਓ ਵੀ ਤੁਸੀਂ ਬਹੁਤ ਸਵਾਲਾਂ ਦੇ ਜਵਾਬ ਆਪਾਂ ਨੂੰ ਇੱਥੇ ਮਿਲ ਜਾਣਗੇ। ਨਹੀਂ ਜੀ, ਚਮਕੀਲੇ ਨੂੰ ਲੱਚਰਤਾ ਕਰਕੇ ਤਾਂ ਬਿਲਕੁਲ ਵੀ ਨਹੀਂ ਮਾਰਿਆ ਗਿਆ। ਜਿਹੜੇ ਕਹਿੰਦੇ ਸੀ ਕਿ ਚਮਕੀਲੇ ਨੂੰ ਲੱਚਰਤਾ ਕਰਕੇ ਮਾਰਿਆ ਗਿਆ ਹੈ, ਸਭ ਤੋਂ ਵੱਧ ਚਮਕੀਲੇ ਦੇ ਗੀਤਾਂ ਨੂੰ ਇਹੋ ਹੀ ਸੁਣਦੇ ਸੀ ਤੇ ਅੱਜ ਵੀ ਸੁਣ ਰਹੇ ਹਨ। ਚਮਕੀਲੇ ਨੂੰ ਤਾਂ ਮਰਵਾਇਆ ਗਿਆ ਕਿਸੇ ਸਿਆਸਤ ਕਰਕੇ ਸੀ। ਉਸ ਵੇਲੇ ਕਈ ਲੋਕ ਆਇਆ ਕਰਦੇ ਸੀ ਕਲਾਕਾਰਾਂ ਕੋਲੋਂ ਤੇ ਕਿਹਾ ਕਰਦੇ ਸੀ ਕਿ ਪੰਥ ਦੀ ਸੇਵਾ ਕਰੋ, ਪੰਥ ਦੇ ਨਾਂ ਤੇ ਕੁਝ ਦਿਓ, ਭਾਵੇਂ ਉਹ ਅਸਲੀ ਸੀ ਭਾਵੇਂ ਨਕਲੀ ਸੀ। ਇਹ ਦਾਤਾ ਜਾਣੇ, ਇਹ ਤਾਂ ਪਰਮਾਤਮਾ ਹੀ ਜਾਣਦਾ। ਮੈਂ ਤਾਂ ਬਸ ਦਿੱਲੀ ਬੈਠਾ ਹਾਂ, ਮੈਨੂੰ ਤਾਂ ਬਹੁਤਾ ਇਸ ਬਾਰੇ ਨਹੀਂ ਪਤਾ। ਕਲਾਕਾਰਾਂ ਨੇ ਕਹਿ ਦੇਣਾ ਕਿ ਸਾਡੇ ਕੋਲ ਤਾਂ ਕੀ ਹੈ, ਜੋ ਕੁਝ ਹੈ ਚਮਕੀਲੇ ਕੋਲ ਹੈ, ਚਮਕੀਲਾ ਹੀ ਸਾਰਾ ਕੰਮ ਕਰ ਰਿਹਾ ਹੈ, ਤੁਸੀਂ ਉਸ ਨੂੰ ਸਮਝਾ ਦਿਓ, ਉਹ ਲੱਚਰ ਗਾਉਂਦਾ ਹੈ। ਕਲਾਕਾਰਾਂ ਨੇ ਚਮਕੀਲੇ ਦੇ ਵਿਰੁੱਧ ਉਹਨਾਂ ਲੋਕਾਂ ਨੂੰ ਇੰਨਾ ਗਰਮਾ ਦਿੱਤਾ, ਇੰਨਾ ਭੜਕਾ ਦਿੱਤਾ, ਇਸ ਦੇ ਮਗਰ ਪਤਾ ਨਹੀਂ ਕੀ ਸਿਆਸਤ ਹੈ, ਲੱਚਰਤਾ ਦਾ ਤਾਂ ਸਿਰਫ ਬਹਾਨਾ ਹੀ ਸੀ। ਅੱਗੇ ਸਵਾਲ ਹੈ ਜੀ, ਚਮਕੀਲੇ ਨਾਲ ਗੁਜ਼ਾਰੇ ਦਿਨਾਂ ਦੀਆਂ ਕੁਝ ਯਾਦਾਂ ਬਾਰੇ ਦੱਸੋ। ਵੇਖੋ ਜੀ, ਅੱਜ ਤੱਕ ਮੈਂ ਜਿੰਨੇ ਵੀ ਕਲਾਕਾਰਾਂ ਨਾਲ ਵਰਤਿਆ ਹੈ, ਜਿੰਨੇ ਵੀ ਕਲਾਕਾਰਾਂ ਨੂੰ ਗਵਾਇਆ ਹੈ, ਚਾਹੇ ਕਿਸੇ ਨੂੰ ਗੁੱਸਾ ਲੱਗੇ ਚਾਹੇ ਕਿਸੇ ਨੂੰ ਚੰਗਾ ਲੱਗੇ ਚਾਹੇ ਕਿਸੇ ਨੂੰ ਮਾੜਾ, ਮੈਨੂੰ ਐਸਾ ਮਰਦ ਕਲਾਕਾਰ ਕੋਈ ਨਹੀਂ ਟੱਕਰਿਆ। ਉਹ ਐਸਾ ਮਰਦ ਕਲਾਕਾਰ ਸੀ, ਐਸਾ ਯਾਰਾਂ ਦਾ ਯਾਰ ਸੀ, ਜਿਸ ਦੀ ਕੋਈ ਮਿਸਾਲ ਦੇਣੀ ਵੀ ਔਖੀ ਹੈ। ਚਮਕੀਲੇ ਦਾ ਸੁਭਾਅ ਕਿਹੋ ਜਿਹਾ ਸੀ? ਦੇਖੋ, ਸੁਭਾਅ ਚਮਕੀਲੇ ਦਾ ਬਹੁਤ ਅੱਛਾ ਸੀ, ਬਹੁਤ ਹੀ ਮਿਲਣਸਾਰ ਸੀ, ਬਹੁਤ ਹੀ ਨਿਮਰਤਾ ਵਾਲਾ ਸੀ, ਬਹੁਤ ਹੀ ਝੁਕਾਅ ਵਾਲਾ ਸੀ। ਘੱਟੋ ਘੱਟ ਮੇਰਾ ਜੋ ਤਜਰਬਾ ਹੈ, ਤੁਸੀਂ ਵੇਖੋ ਉਸਦੀ ਜਦੋਂ ਮੌਤ ਹੋਈ, ਮੈਂ ਤੁਹਾਨੂੰ ਉਹਦੀ ਚਿੱਠੀ ਦਿਖਾਉਂਦਾ ਹਾਂ, ਸ਼ਾਇਦ ਮੇਰੇ ਕੋਲ ਇੱਥੇ ਹੀ ਪਈ ਹੋਵੇ। ਉਸਦੀ ਮੌਤ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਹੋਈ ਸੀ। ਨੌ ਮਾਰਚ ਉੱਨੀ ਸੌ ਅਠਾਸੀ ਨੂੰ ਚਮਕੀਲੇ ਦੇ ਮਰਨ ਦੀ ਖਬਰ ਅਖਬਾਰਾਂ ਵਿੱਚ ਛਪੀ ਸੀ ਤੇ ਨੌ ਮਾਰਚ ਨੂੰ ਮੇਰੇ ਕੋਲ ਚਮਕੀਲੇ ਦੀ ਸਤਾਈ ਫਰਵਰੀ ਉੱਨੀ ਸੌ ਅਠਾਸੀ ਨੂੰ ਲਿਖੀ ਚਿੱਠੀ ਮਿਲੀ। ਮੇਰੇ ਬਾਰੇ ਚਮਕੀਲੇ ਦੇ ਕੀ ਵਿਚਾਰ ਹਨ, ਉਹਨੇ ਮੇਰੇ ਬਾਰੇ ਕੀ ਲਿਖਿਆ ਹੈ, ਤੁਸੀਂ ਆਹ ਪੜ੍ਹ ਸਕਦੇ ਹੋ। ਅੱਗੇ ਸੁਣਿਓ ਤੁਸੀਂ ਚਿੱਠੀ ਵਿੱਚ ਕੀ ਲਿਖਿਆ ਹੈ ਚਮਕੀਲਾ ਸਾਹਿਬ ਨੇ। ਤਰੀਕ ਦਿੱਤੀ ਹੈ ਜੀ ਸਭ ਤੋਂ ਪਹਿਲਾਂ ਸਤਾਈ ਦੋ ਉੱਨੀ ਸੌ ਅਠਾਸੀ। ਪੂਜਨੀਕ ਸ਼੍ਰੀ charanjit ahuja ਜੀ, ਮਾਣਯੋਗ ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਆਪ ਜੀ ਦੀ ਕਿਰਪਾ ਸਦਕੇ ਰਾਜੀ ਖੁਸ਼ੀ ਹਾਂ। ਆਪ ਦੇ ਪਰਿਵਾਰ ਤੇ ਆਪ ਜੀ ਦੀ ਰਾਜੀ ਖੁਸ਼ੀ ਦੀ ਭਲੀ ਲੋੜਦਾ ਹਾਂ। ਤੁਸੀਂ ਸੋਚਦੇ ਹੋਵੋਗੇ ਕਿ ਚਮਕੀਲੇ ਨੇ ਨਾ ਕਦੀ ਫੋਨ ਔਰ ਨਾ ਕਦੇ ਕੋਈ ਚਿੱਠੀ ਪੱਤਰ ਪਾਇਆ। ਸੋ ਭਾਜੀ, ਆਪ ਜੀ ਦੀ ਇੰਨੀ ਕਿਰਪਾ ਹੋ ਗਈ ਹੈ ਕਿ ਮੇਰੇ ਕੋਲ ਵਕਤ ਨਹੀਂ ਨਿਕਲਿਆ। ਮੈਂ ਜਿਸ ਦਿਨ ਵੀ ਵਿਹਲਾ ਹੋਇਆ ਆਪ ਜੀ ਨੂੰ ਜ਼ਰੂਰ ਮਿਲਾਂਗਾ। ਬਾਕੀ ਭਾਜੀ ਰਿਕਾਰਡਿੰਗ ਵੀ ਕਰਨੀ ਹੈ, ਮੈਂ ਮੈਟਰ ਤਿਆਰ ਨਹੀਂ ਕਰ ਸਕਿਆ, ਸਿਰਫ ਮੇਰੇ ਕੋਲ ਟਾਈਮ ਨਹੀਂ ਸੀ। ਦੂਜੀ ਗੱਲ ਭਾਜੀ, ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਮੈਨੂੰ ਇਹੋ ਹੀ ਉਮੀਦ ਹੈ। ਮੇਰੇ ਘਰ ਦੂਸਰਾ ਕਾਕਾ, ਆਪ ਜੀ ਦਾ ਪੋਤਰਾ, ਜੋ ਤੁਸੀਂ ਕਿਹਾ ਸੀ ਕਿ ਚਮਕੀਲੇ ਤੇਰੇ ਘਰ ਇੱਕ ਹੋਰ ਮੁੰਡਾ ਆਉਣ ਵਾਲਾ ਹੈ, ਆਪ ਜੀ ਦੇ ਬੋਲ ਸੱਚ ਹੋ ਗਏ ਹਨ। ਮੈਨੂੰ ਆਪ ਜੀ ਤੋਂ ਆਸ ਹੈ ਕਿ ਆਪ ਮੇਰੇ ਲਈ ਨਹੀਂ, ਸਮੁੱਚੇ ਕਲਾਕਾਰਾਂ ਲਈ ਔਰ ਆਪਣੇ ਅਜੀਜ਼ਾਂ ਲਈ ਜ਼ਰੂਰ ਸੋਚਦੇ ਹੋਵੋਗੇ। ਜਿਸ ਦਿਨ ਵੀ ਮੇਰੇ ਕੋਲ ਟਾਈਮ ਹੋਇਆ, ਮੈਂ ਆਪ ਜੀ ਦੀ ਸੇਵਾ 'ਚ ਜ਼ਰੂਰ ਹਾਜ਼ਰ ਹੋਵਾਂਗਾ। ਮੇਰੇ ਔਰ ਬੱਬੀ ਵੱਲੋਂ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ। ਆਪ ਜੀ ਦਾ ਅਜ਼ੀਜ਼, ਆਪ ਜੀ ਦਾ ਆਸ਼ੀਰਵਾਦ, amar singh chamkila। ਅੱਗੇ ਕੀ ਸਵਾਲ ਪੁੱਛਦਾ ਜੀ ਪੱਤਰਕਾਰ, ਤੁਹਾਡੇ ਦਿਲ ਵਿੱਚ ਚਮਕੀਲੇ ਬਾਰੇ ਕਿੰਨੀ ਕੁ ਥਾਂ ਹੈ? ਮੈਨੂੰ ਚਮਕੀਲਾ ਇੰਨਾ ਹੀ ਪਿਆਰਾ ਸੀ ਜਿੰਨੇ ਮੈਨੂੰ ਮੇਰੇ ਬੱਚੇ ਪਿਆਰੇ ਹਨ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ। ਅੱਜ ਤੱਕ ਇਸ ਘਾਟ ਨੂੰ ਕੋਈ ਵੀ ਪੂਰਾ ਨਹੀਂ ਕਰ ਸਕਿਆ। ਜਿਹੜੇ ਚਮਕੀਲੇ ਦੇ ਸਮਕਾਲੀ ਗਾਇਕ ਤੇ ਗੀਤਕਾਰ ਸਨ, ਉਹ ਉਸ ਤੋਂ ਇੰਨੀ ਖਾਰ ਕਿਉਂ ਖਾਂਦੇ ਸੀ? ਵੇਖੋ ਜੀ, ਗੱਲ ਇਹ ਹੈ ਕਿ ਇੱਕ ਇਕੱਲੇ ਚਮਕੀਲੇ ਦੀ ਹੀ ਗੱਲ ਨਹੀਂ, ਜਿਹੜੇ ਯੁੱਗ ਵਿੱਚ ਜਿਹੜੇ ਕਲਾਕਾਰ ਟੌਪ ਤੇ ਹੋਏ ਹਨ, ਉਹਨਾਂ ਦੀ ਵਿਰੋਧਤਾ ਹੁੰਦੀ ਹੀ ਰਹੀ ਹੈ ਤੇ ਹਮੇਸ਼ਾ ਹੁੰਦੀ ਹੀ ਰਹੇਗੀ। ਮੈਂ ਇੱਕ ਵਾਰੀ ਆਪ ਦੇ ਗੁਰੂ ਜੀ ਤੋਂ ਪੁੱਛਿਆ ਕਿ ਇਸ ਗੱਲ ਦਾ ਕੀ ਪੈਮਾਨਾ ਹੈ ਕਿ ਤੁਸੀਂ ਅੱਜ ਟੌਪ ਤੇ ਹੋ ਜਾਂ ਤੁਸੀਂ ਥੱਲੇ ਆ ਗਏ ਹੋ ਜਾਂ ਬਿਲਕੁਲ ਖਤਮ ਹੋ ਗਏ ਹੋ। ਉਹਨਾਂ ਨੇ ਕਿਹਾ ਕਿ ਬੇਟੇ, ਇਹ ਤਾਂ ਕੋਈ ਔਖਾ ਕੰਮ ਨਹੀਂ, ਜਦੋਂ ਤੁਹਾਡੀ ਬਹੁਤ ਵਿਰੋਧਤਾ ਹੋਵੇ ਤਾਂ ਸਮਝ ਜਾਓ ਕਿ ਤੁਸੀਂ ਟੌਪ ਤੇ ਹੋ। ਚਮਕੀਲੇ ਦੀ ਵਿਰੋਧਤਾ ਦਾ ਵੀ ਇਹੋ ਮਤਲਬ ਸੀ ਕਿ ਉਹ ਟੌਪ ਤੇ ਸੀ। ਜੇਕਰ ਅੱਜ ਚਮਕੀਲਾ ਜਿਉਂਦਾ ਹੁੰਦਾ ਤਾਂ ਗਾਇਕੀ ਦਾ ਮੂੰਹ ਮੱਥਾ ਕਿਹੋ ਜਿਹਾ ਹੋਣਾ ਸੀ।
ਵੇਖੋ ਜੀ, ਇਸ ਦਾ ਤਾਂ ਇਹ ਤਾਂ ਵਕਤ ਦੱਸਦਾ ਕਿ ਅੱਜ ਦਾ ਦੌਰ ਆਉਂਦਾ ਕਿ ਨਹੀਂ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਜ਼ਰੂਰ ਹੁੰਦੀ ਕਿ ਘੱਟੋ ਘੱਟ ਗਾਣਿਆਂ ਦੀ ਇਹ ਦੁਰਦਸ਼ਾ ਨਾ ਹੁੰਦੀ। ਅਮਰਜੋਤ ਦੀ ਗਾਇਕੀ ਕਿਹੋ ਜਿਹੀ ਸੀ, ਉਸ ਬਾਰੇ ਤੁਹਾਡਾ ਕੀ ਵਿਚਾਰ ਹੈ? ਅਮਰਜੋਤ, ਮੈਨੂੰ ਯਾਦ ਹੈ ਕਿ ਮੇਰੇ ਘਰ ਉਹ ਜਿੰਨੇ ਸਾਲ, ਜਿੰਨੇ ਵਾਰ, ਦੋ, ਦਸ, ਵੀਹ, ਪੰਜਾਹ, ਸੌ ਵਾਰੀ ਆਈ, ਉਸਨੇ ਮੇਰੇ ਸਾਹਮਣੇ ਬੈਠ ਕੇ ਰੋਟੀ ਨਹੀਂ ਸੀ ਖਾਧੀ। ਉਹ ਇੰਨੇ ਅਦਬ ਤੇ ਇੱਜ਼ਤ ਵਾਲੀ ਸੀ। ਚਮਕੀਲੇ ਤੇ ਅਮਰਜੋਤ ਦੋਵੇਂ ਮੇਰਾ ਬਹੁਤ ਸਤਿਕਾਰ ਕਰਦੇ ਸੀ। ਅਮਰਜੋਤ ਤਾਂ ਕਿਚਨ ਵਿੱਚ ਭਾਂਡੇ ਸਾਫ਼ ਕਰਦੀ, ਖਾਣਾ ਤਿਆਰ ਕਰਦੀ। ਅਸੀਂ ਸਾਰਿਆਂ ਨੇ ਜਦੋਂ ਖਾਣਾ ਖਾ ਲੈਣਾ, ਉਸਨੇ ਅਖੀਰ ਵਿੱਚ ਮੇਰੀ ਪਤਨੀ ਸੰਗੀਤਾ ahuja ਨਾਲ ਉਸਨੇ ਰੋਟੀ ਖਾਣੀ। ਸਾਡੇ ਪਰਿਵਾਰ ਵਿੱਚ ਸਾਡੇ ਬੱਚਿਆਂ ਵਾਂਗ ਹੀ ਰਹਿੰਦੀ ਸੀ। ਅਸੀਂ ਉਹਨਾਂ ਨੂੰ ਆਪਣੇ ਬੱਚਿਆਂ ਵਾਂਗ ਹੀ ਸਮਝਦੇ ਸੀ। ਮੇਰੀ ਜ਼ਿੰਦਗੀ ਵਿੱਚ ਚਮਕੀਲੇ ਤੇ ਅਮਰਜੋਤ ਦੀ ਜੋ ਘਾਟ ਪਈ ਹੈ, ਉਹ ਨਾ ਤਾਂ ਹੁਣ ਤੱਕ ਪੂਰੀ ਹੋਈ ਹੈ ਤੇ ਨਾ ਅੱਗੇ ਲਈ ਪੂਰੀ ਹੋਵੇਗੀ। ਉਹ ਜਿਹੋ ਜਿਹੇ ਲੋਕ ਸੀ, ਉਹੋ ਜਿਹੇ ਬਣਨੇ ਬਹੁਤ ਮੁਸ਼ਕਲ ਹਨ। ਇੱਕ ਸਮਾਂ ਮੇਰੀ ਜ਼ਿੰਦਗੀ ਵਿੱਚ ਅਜਿਹਾ ਵੀ ਆਇਆ ਸੀ ਕਿ ਮੈਨੂੰ ਮਾਲੀ ਮਦਦ ਦੀ ਲੋੜ ਪੈ ਗਈ ਸੀ। ਉਸ ਸਮੇਂ ਚਮਕੀਲੇ ਨੇ ਮੇਰੀ ਮਦਦ ਵੀ ਕੀਤੀ ਸੀ। ਇੱਕ ਦੂਜੇ ਦਾ ਦੁੱਖ ਦਰਦ ਸਮਝਣ ਵਾਲਾ ਬੰਦਾ ਸੀ ਚਮਕੀਲਾ। ਕਦੇ-ਕਦੇ ਗੁੱਸੇ ਵਿੱਚ ਆ ਕੇ ਉਹ ਕਹਿ ਦਿੰਦਾ ਸੀ ਕਿ ਮੈਂ ਆਹ ਕਰ ਦੂੰ, ਮੈਂ ਵਾਹ ਕਰ ਦੂੰ। ਸਾਰੇ ਕਲਾਕਾਰਾਂ ਦੀ ਉਸ ਨਾਲ ਇੰਨੀ ਜੈਲਸੀ ਸੀ ਕਿ ਇਹ ਸਾਨੂੰ ਸਾਰਿਆਂ ਨੂੰ ਵਿਹਲੇ ਕਰਕੇ ਅੱਗੇ ਚਲਾ ਗਿਆ ਹੈ। ਇਸ ਵਿੱਚ ਸੋਚਣ ਦੀ ਗੱਲ ਹੈ ਕਿ ਉਸ ਦੀ ਮਿਹਨਤ ਤੇ ਕਿਸਮਤ ਤਕੜੀ ਸੀ, ਜਿਸ ਕਰਕੇ ਉਹ ਅੱਗੇ ਲੰਘ ਗਿਆ ਸੀ। ਮੈਂ ਸਮਝਦਾ ਹਾਂ ਕਿ ਲੋਕਾਂ ਨੂੰ ਉਸ ਨਾਲ ਜੈਲਸੀ ਤਾਂ ਨਹੀਂ ਕਰਨੀ ਚਾਹੀਦੀ ਸੀ, ਸਗੋਂ ਮਿਹਨਤ ਕਰਕੇ ਉਸ ਦੇ ਬਰਾਬਰ ਆਉਂਦੇ, ਫੇਰ ਸਵਾਦ ਆਉਂਦਾ। ਉਸ ਦੀ ਜੋ ਘਾਟ ਮੈਨੂੰ ਹੋਈ, ਉਹ ਪੂਰੀ ਨਹੀਂ ਹੋ ਸਕਦੀ। ਜੋ ਉਸਨੇ ਗਾਇਆ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ, ਅਤੇ ਤਲਵਾਰ ਮੈਂ ਕਲਗੀ ਧਰ ਦੀ ਹਾਂ, ਇਹ ਕੋਈ ਘੱਟ ਮਕਬੂਲ ਹੋਏ? ਇਹ ਵੀ ਤਾਂ ਚਮਕੀਲਾ ਹੀ ਸੀ। ਜਿੱਥੇ ਉਹਦਾ ਜੀਜਾ ਲੱਕ ਮਿਣ ਲੈ ਮਕਬੂਲ ਹੋਇਆ ਤੇ ਚੱਲਿਆ ਹੈ, ਉੱਥੇ ਇਹ ਗੱਲ ਵੀ ਕਹਿਣੀ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਉਸ ਨੇ ਜੋ ਗਾਇਆ ਹੈ ਸਭ ਚੱਲਿਆ ਹੈ, ਮਕਬੂਲ ਹੋਇਆ ਹੈ ਅਤੇ ਪ੍ਰਸਿੱਧੀ ਹਾਸਲ ਕੀਤੀ ਹੈ। ਚਮਕੀਲੇ ਦੀ ਜੋ ਪਹਿਲੀ ਰਿਕਾਰਡਿੰਗ ਸੁਰਿੰਦਰ ਸੋਨੀਆ ਨਾਲ ਹੋਈ ਸੀ, ਉਸ ਵਿੱਚ ਵੀ ਤੁਹਾਡਾ ਸੰਗੀਤ ਹੈ? ਹਾਂਜੀ, ਮੇਰਾ ਹੀ ਸੰਗੀਤ ਹੈ। ਚਮਕੀਲੇ ਦੀ ਸਾਰੀ ਰਿਕਾਰਡਿੰਗ ਮੈਂ ਹੀ ਕੀਤੀ ਹੈ, ਸਿਰਫ ਕੁਝ ਕੁ ਗਾਣੇ ਛੱਡ ਕੇ। ਉਦੋਂ ਮੈਂ ਬੰਬੇ ਗਿਆ ਹੋਇਆ ਸੀ, ਉੱਥੇ ਰਿਕਾਰਡਿੰਗ ਸੀ, ਮੈਨੂੰ ਫਲਾਈਟ ਨਹੀਂ ਸੀ ਮਿਲੀ। ਜਿਸ ਵਿੱਚ ਤੁਹਾਡਾ ਸੰਗੀਤ ਨਹੀਂ, ਉਹ ਧਾਰਮਿਕ ਰਿਕਾਰਡਿੰਗ ਹੈ? ਨਹੀਂ ਜੀ, ਧਾਰਮਿਕ ਰਿਕਾਰਡਿੰਗ ਨਹੀਂ ਸੀ, ਉਹ ਚਾਰ ਚਾਰ ਗਾਣਿਆਂ ਦਾ ਈਪੀ ਰਿਕਾਰਡ ਸੀ। ਇਸ ਤੋਂ ਇਲਾਵਾ ਉਸ ਦੀ ਕੋਈ ਵੀ ਰਿਕਾਰਡਿੰਗ ਬਾਹਰ ਨਹੀਂ ਹੋਈ ਸੀ। ਚਮਕੀਲੇ ਬਾਰੇ ਕੁਝ ਹੋਰ ਕਹਿਣਾ ਚਾਹੋਗੇ? ਚਮਕੀਲਾ ਬਹੁਤ ਵਧੀਆ ਗੀਤਕਾਰ, ਗਾਇਕ, ਕੰਪੋਜ਼ਰ ਅਤੇ ਸੰਗੀਤਕਾਰ ਹੋਣ ਦੇ ਨਾਲ ਨਾਲ ਬਹੁਤ ਵਧੀਆ ਇਨਸਾਨ ਸੀ। ਮੈਂ ਤਾਂ ਇਹੋ ਦੁਆ ਕਰਦਾ ਹਾਂ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਮੁਕਤੀ ਬਖਸ਼ੇ। ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸੀ ਉਸ ਮਹਾਨ ਸੰਗੀਤਕਾਰ ਜਨਾਬ charanjit ahuja ਦੇ amar singh chamkila ਜੀ ਬਾਬਤ ਹੋਏ ਕੁਝ ਸਵਾਲ ਜਵਾਬ। ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਆਪਣੇ ਵਿਚਾਰ ਨੇ ਜਿਹੜੇ ਕਮੈਂਟ ਕਰਕੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।